ਤਾਂ ਹੁਣ ਵੱਡੀ ਹਲਚਲ ਤੇਜ਼ ਹੋਏਗੀ, ਵੱਡੀ ਹਲਚਲ ਪਾਕਿਸਤਾਨ ਤੋਂ ਤੇਜ਼ ਹੋਏਗੀ। ਰਾਜਨੀਤਿਕ ਲੋਕ ਢਹਿ ਢੇਰੀ ਕੀਤੇ ਜਾ ਰਹੇ ਨੇ। ਸਿਆਸੀ ਕਤਲ ਕਿਸ ਦਾ ਹੋਏਗਾ ਪਾਕਿਸਤਾਨ ਦੇ ਵਿੱਚ, ਦੱਸਣਾ ਬੜਾ ਜ਼ਰੂਰੀ ਰਹੇਗਾ ਕਿ ਪਾਕਿਸਤਾਨ ਦੇ chief of army staff Asim Munir ਨੂੰ ਹਟਾਉਣ ਦੀ ਕੋਸ਼ਿਸ਼ ਜਾਰੀ ਹੈ। ਬਹੁਤ ਵੱਡੀ ਇੰਪੋਰਟੈਂਟ ਅਪਡੇਟ ਆਈ ਹੈ ਕਿ ਇਸ ਪੂਰੇ ਜੰਗ ਦੇ ਵਿੱਚ ਇੰਡੀਅਨ ਪਾਕਿਸਤਾਨ ਵਾਰ 'ਚ ਇੱਕ ਬਲਾਸਟ ਕਰਨ ਵਾਲੀ ਰਿਪੋਰਟ ਆਈ ਹੈ ਕਿ ਸ਼ਹਿਬਾਜ਼ ਸ਼ਰੀਫ ਅਤੇ chief of army staff Pakistan Asim Musir Asim Munir ਨੂੰ ਹਟਾਉਣ ਦੀਆਂ ਕੋਸ਼ਿਸ਼ਾਂ ਦਾ ਜ਼ਿਕਰ ਹੋ ਰਿਹਾ ਹੈ। ਤਰਥੱਲੀ ਪਾਕਿਸਤਾਨ ਦੇ ਵਿੱਚ ਹੈ, ਬੰਬਾਰੀ ਬੈਕ ਟੂ ਬੈਕ ਹੈ। ਲੋਕ ਸੋਚ ਰਹੇ ਨੇ ਕਿ ਹੋਏਗਾ ਕੀ। ਪਾਕਿਸਤਾਨ ਸੋਚ ਰਿਹਾ ਕਿ ਆਪਰੇਸ਼ਨ ਸਿੰਦੂਰ ਪਾਕਿਸਤਾਨ ਦੇ ਮੱਥੇ ਤੇ ਟਿੱਕੇ ਦੇ ਤੌਰ ਤੇ ਨਹੀਂ ਲੱਗੇਗਾ, ਇਹਨੂੰ ਮਲਿਆ ਜਾਏਗਾ, ਬਕਾਇਦਾ ਪਿਆਰ ਦਾ ਪਾਣੀ ਪਾਇਆ ਜਾਏਗਾ, ਦੱਸਿਆ ਜਾਏਗਾ ਕਿ ਭਾਈ ਇਸ ਤਰੀਕੇ ਦੇ ਨਾਲ ਫੌਜਾਂ ਨੂੰ ਚੈਲੰਜ ਕੀਤਾ ਗਿਆ। ਤਾਂ ਭਾਰਤ ਦੇ ਅਪਡੇਟ ਅਸੀਂ ਦੱਸ ਰਹੇ ਹਾਂ, ਪਾਕਿਸਤਾਨ ਦੇ ਅਪਡੇਟ ਤੁਹਾਨੂੰ ਦੱਸ ਰਹੇ ਹਾਂ। ਪਾਕਿਸਤਾਨ ਦੇ ਪਿਸ਼ਾਵਰ ਦੇ ਵਿੱਚ ਵੀ ਧਮਾਕੇ ਬੈਕ ਟੂ ਬੈਕ ਜਾਰੀ ਨੇ। ਪਾਕਿਸਤਾਨੀ ਫੌਜ ਮੁਖੀ ਨੂੰ ਹਟਾਉਣ ਦੀਆਂ ਕੋਸ਼ਿਸ਼ਾਂ ਦਾ ਜ਼ਿਕਰ ਹੋ ਰਿਹਾ ਹੈ। ਜਿਸ ਤਰੀਕੇ ਨਾਲ ਆਪਰੇਸ਼ਨ ਕੀਤਾ ਗਿਆ ਪਹਿਲਗਾਮ ਹਮਲੇ ਤੋਂ ਬਾਅਦ, ਇੱਕ ਵੱਡੇ ਅਪਡੇਟ, ਵੱਡੀ ਇਨਫੋਰਮੇਸ਼ਨ ਜੋ ਹੈ ਉਹ ਉਸ ਸਾਹਮਣੇ ਆਈ ਸੀ। ਤਾਂ ਇੱਕ ਵਾਰ ਮੁੜ ਤੋਂ ਤੁਹਾਨੂੰ ਦੱਸੀਏ ਕਿ ਲਗਾਤਾਰ ਚਰਚਾਵਾਂ ਚੱਲ ਰਹੀਆਂ ਨੇ, ਤਾਂ ਇਹਨਾਂ ਚਰਚਾਵਾਂ ਦੇ ਵੱਡੇ ਮਾਇਨੇ ਇਸ ਕਰਕੇ ਹੁੰਦੇ ਨੇ ਕਿਉਂਕਿ ਸਿੱਧੇ ਤੌਰ ਤੇ ਪਾਕਿਸਤਾਨ ਦਾ ਜ਼ਿਕਰ ਕੀਤਾ ਹੈ ਤਾਂ ਨਾਲ ਵੱਡੀਆਂ ਖਬਰਾਂ ਆ ਰਹੀਆਂ ਨੇ ਕਿ ਪਾਕਿਸਤਾਨ ਦੇ ਫੌਜ ਮੁਖੀ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੱਡਾ ਅਪਡੇਟ ਸਾਹਮਣੇ ਆ ਰਿਹਾ ਹੈ। ਤਾਂ ਪਾਕਿਸਤਾਨ ਤੋਂ ਇਸ ਵੇਲੇ ਦੀ ਇੱਕ ਸਭ ਤੋਂ ਵੱਡੀ ਇੰਪੋਰਟੈਂਟ ਖਬਰ ਆ ਰਹੀ।